ਮੇਰੇ ਅੰਦਰ ਚੱਲਦਾ ਕੀ ਕੁਝ ਹੈ। ਮੈਲ ਕੱਢਾਂਗੇ ਤਾਂ ਪਹਿਲਾਂ ਮੈਲ ਦਿਸੇ ਤੇ ਸਹੀ ਵੀ ਹੈ ਕੀ। ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ, ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ, ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ, ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ, ਕੱਲਾ ਬਹਿ ਕੇ ਸੁਣੀ ਕਦੇ
ਰੂਹ ਦੀ ਆਵਾਜ਼
ਵਾਹ ਵਾਹ ਵਾਹ।
ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ,
ਆ ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ, ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼, ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ, ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ,
ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ, ਕੱਲਾ ਬਹਿ ਕੇ ਸੁਣੀ ਕਦੇ ਰੂਹ ਦੀ ਆਵਾਜ਼ ਨੂੰ।
ਚੌਂਕੜਾ ਲਾ ਕੇ ਕੱਲਾ ਬਹਿ ਕੇ ਭਾਈ ਅਦਲੀ ਸਵੇਰ ਵੇਲੇ ਬਹਿ ਜਿਆ ਕਰੇ, ਬੜਾ ਨਜ਼ਾਰਾ ਆਇਆ ਕਰੇ, ਅੱਖਾਂ ਬੰਦ ਕਰ ਲੈਣੀਆਂ। ਤੇ ਕਹਿੰਦੇ ਉਸੇ ਚੋਲੇ ਨਗਰ ਤੋਂ ਆ, ਚੋਲਾ ਸਾਹਿਬ ਆਪਣੇ ਨੇੜੇ ਹੀ ਆ, ਇੱਧਰ ਨੂੰ ਜੇ ਜਾਈਏ ਨਾ ਮਾਝੇ 'ਚ, ਮਾਝੇ ਦੇ ਵਿੱਚ ਵੜਦੇ ਆ, ਹਰੀਕੇ ਪੱਤਣ ਦੇ ਲਾਗੇ ਹੀ ਪੈਂਦਾ ਚੋਲਾ ਸਾਹਿਬ, ਤਰਨ ਤਾਰਨ ਸਾਹਿਬ ਦਾ ਏਰੀਆ। ਉੱਥੇ ਪਿੰਡ ਚੋਲੇ ਦੇ ਵਿੱਚ ਇੱਕ ਚੋਰ ਨੇ ਚੋਰੀ ਕੀਤੀ ਤੇ ਚੋਰੀ ਕੀਤੀ ਮੱਝਾਂ ਦੀ। ਕਈ ਮੱਝਾਂ ਖੋਲ ਲਈਆਂ ਤੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ, ਜਾਗ ਆ ਗਈ, ਚੋਰ ਆ ਗਿਆ, ਚੋਰ ਆ ਗਿਆ, ਚੋਰ ਆ ਗਿਆ। ਤੇ ਮੱਝਾਂ ਅੱਗੇ ਅੱਗੇ, ਬਿਧੀ ਚੰਦ ਉਹਦਾ ਨਾਂ ਹੈ, ਉਹ ਮਗਰ ਮਗਰ। ਬਿਧੀ ਚੰਦ ਚੋਰੀ ਕੀਤੀ ਪਿੰਡ ਚੋਂ ਮੱਝਾਂ ਦੀ, ਅੱਗੇ ਅੱਗੇ ਮੱਝਾਂ, ਮਗਰ ਮਗਰ ਬਿਧੀ ਚੰਦ। ਤੇ ਪਿੰਡ ਵਾਲੇ ਉਦੋਂ ਹੀ ਮਗਰ ਲੱਗ ਗਏ ਵੀ ਜਾਣ ਨਹੀਂ ਦੇਣਾ। ਤੇ ਬਿਧੀ ਚੰਦ ਇਹ ਸੋਚਦਾ ਵੀ ਹੋ ਸਕਦਾ ਕਿਸੇ ਪਾਸੇ ਨਿਕਲ ਹੀ ਜਾਈਏ, ਮੱਝਾਂ ਨੂੰ ਲਈ ਜਾਂਦਾ ਹਿੱਕ ਕੇ। ਪਿੰਡ ਵਾਲਿਆਂ ਨੂੰ ਰੌਲਾ ਪਾਤਾ ਵੀ ਚੋਰ ਆ ਗਿਆ, ਚੋਰ ਆ ਗਿਆ। ਅੱਗੇ ਵੇਖਿਆ ਰਾਹ ਬੰਦ ਹੋ ਗਿਆ, ਛੱਪੜ ਸੀ ਅੱਗੇ, ਰਾਹ ਬੰਦ ਹੋ ਗਿਆ, ਟੋਭਾ ਆ ਗਿਆ। ਹੁਣ ਉਹ ਚੌਂਕੜਾ ਲਾ ਕੇ ਬੰਦਾ ਬੈਠਾ ਵੇਖਿਆ ਵੀ ਕੋਈ ਬੈਠਾ ਬੈਠਾ ਅੱਖਾਂ ਬੰਦ ਕਰਕੇ। ਉਹ ਬੈਠਾ ਸੀ ਭਾਈ ਅਦਲੀ, ਗੁਰੂ ਅਰਜਨ ਦੇਵ ਜੀ ਦਾ ਸਿੱਖ ਸੀ। ਉਹ ਅੱਖਾਂ ਬੰਦ ਕਰਕੇ ਬੈਠਾ, ਇਹਨੇ ਪੈਰ ਫੜੇ, ਕਹਿੰਦੇ ਬਾਬਾ ਜੀ। ਉਹ ਕਹਿੰਦਾ ਅੱਗੇ ਤੇ ਮੈਂ ਇਕੱਲਾ ਹੀ ਬੈਠਾ, ਅੱਜ ਬਾਬਾ ਜੀ ਕਹਿਣ ਵਾਲਾ ਕਿਹੜਾ, ਕੌਣ ਹੈ? ਉਹਨੇ ਹਾਂਜੀ ਚਾਦਰ ਪਰੇ ਕੀਤੀ, ਹਾਂ ਦੱਸ।
ਕੌਣ ਹੈ ਤੂੰ? ਕਹਿੰਦਾ ਜੀ ਮੇਰਾ ਨਾਮ ਬਿਧੀ ਚੰਦ ਹੈ। ਫਿਰ ਮੈਨੂੰ ਮੇਰੇ ਤੋਂ ਕੀ ਭਾਲਦਾ ਇਸ ਵੇਲੇ, ਕੀ ਚਾਹੁੰਦਾ ਹੈ? ਕਹਿੰਦਾ ਤੁਹਾਡੇ ਪਿੰਡ ਚੋਂ ਮੱਝਾਂ ਚੋਰੀ ਕੀਤੀਆਂ। ਤੇ ਫਿਰ ਹੁਣ? ਕਹਿੰਦਾ ਜੀ ਬਚਾ ਦਿਓ, ਪਿੰਡ ਵਾਲੇ ਆ ਗਏ ਅੱਗੇ ਤੇ ਰਾਹ ਬੰਦ ਹੈ। ਕਹਿੰਦਾ ਮੈਂ ਤੈਨੂੰ ਕਿਵੇਂ ਬਚਾ ਸਕਦਾ ਹੁਣ? ਕਹਿੰਦਾ ਜੀ ਬਸ ਮੈਂ ਤੁਹਾਡੇ ਸ਼ਰਨ ਆਇਆ ਵੀ ਮੈਨੂੰ ਹੁਣ ਬਚਾ, ਪਿੰਡ ਵਾਲੇ ਆ ਰਹੇ ਨੇ। ਭਾਈ ਅਦਲੀ ਕਹਿਣ ਲੱਗਾ ਚੰਗਾ ਫਿਰ ਤੌਬਾ ਕਰ, ਮੁੜ ਕੇ ਤੇ ਨਹੀਂ ਚੋਰੀ ਕਰਦਾ? ਕਹਿੰਦਾ ਨਹੀਂ, ਮੁੜ ਕੇ ਨਹੀਂ ਚੋਰੀ ਕਰਦਾ, ਇੱਕ ਵਾਰੀ ਬਾਬਾ ਬਚਾ ਦੇ, ਮੁੜ ਕੇ ਚੋਰੀ ਨਹੀਂ ਕਰਦਾ। ਉਹ ਅੰਦਰੋਂ ਤੇ ਇਹੀ ਕਹਿੰਦਾ ਹੋਣਾ ਵੀ ਇੱਕ ਵਾਰੀ ਨਿਕਲੇ ਕੰਮ, ਮੁੜ ਕੇ ਕਿਹੜਾ ਵੇਖਦਾ। ਆਪਾਂ ਸਾਰੇ ਇਦਾਂ ਹੀ ਕਰਦੇ, ਉਹ ਇੱਕ ਵਾਰੀ ਮੌਕਾ ਨਿਕਲ ਜੇ ਬਸ। ਭਾਈ ਅਦਲੀ ਜੀ ਕਹਿੰਦੇ ਅੱਛਾ ਐਂ ਕਰ, ਮੱਝਾਂ ਸਾਰੀਆਂ ਟੋਭੇ 'ਚ ਵਾੜ ਦੇ। ਮੱਝਾਂ ਟੋਭੇ 'ਚ ਵਾੜ ਦਿੱਤੀਆਂ। ਤੇ ਮੈਂ ਕੀ ਕਰਾਂ? ਕਹਿੰਦੇ ਆ ਕੱਪੜਾ ਇੱਕ ਮੇਰੇ ਕੋਲ ਥੱਲੇ ਵਿਛਾਇਆ ਏ, ਚੱਕ ਤੇ ਲੈ ਤੇ ਉੱਤੇ ਬਹਿ ਜਾ, ਕੇਸ ਕੰਬਲ ਤੂੰ ਵੀ ਮਾਰ ਲੈ ਮੇਰੇ ਵਾਂਗੂ। ਜਿਵੇਂ ਉਹ ਬਾਬਾ ਬੈਠਾ ਸੀ ਉਵੇਂ ਉਹਨੂੰ ਬਹਾ ਲਿਆ। ਕਹਿੰਦੇ ਅੱਖਾਂ ਬੰਦ ਕਰ ਲੈ, ਮੇਰੇ ਨਾਲ ਬਹਿ ਜਾ। ਬਰਾਬਰ ਬਹਾ ਲਿਆ। ਰੱਬ ਰੱਬ ਕਰੀ ਜਾ। ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਵੀ ਰੱਬ ਰੱਬ ਕਿਵੇਂ ਕਰਨਾ। ਕਹਿੰਦੇ ਮੈਂ ਅੱਗੇ ਅੱਗੇ ਬੋਲੀ ਜਾਂਦਾ, ਤੂੰ ਮਗਰ ਮਗਰ ਬੋਲੀ ਚੱਲ। ਉਹ ਅੱਗੇ ਅੱਗੇ ਬੋਲੀ ਜਾਂਦੇ ਨੇ ਵਾਹਿਗੁਰੂ ਵਾਹਿਗੁਰੂ, ਮਗਰ ਮਗਰ ਉਹ ਬੋਲੀ ਜਾਂਦਾ ਵਾਹਿਗੁਰੂ ਵਾਹਿਗੁਰੂ। ਪਿੰਡ ਵਾਲੇ ਆ ਗਏ, ਆ ਕੇ ਆਉਣ ਸਾਰ ਰੌਲਾ ਪਾਤਾ, ਚੋਰ ਆਇਆ, ਚੋਰ ਆਇਆ। ਬਾਬਾ ਉਹ ਅਦਲੀ, ਭਾਈ ਅਦਲੀ ਨੂੰ ਪਤਾ ਵੀ ਰੋਜ਼ ਬਹਿੰਦਾ, ਪਿੰਡ ਵਾਲਿਆਂ ਨੂੰ ਪਤਾ ਸੀ ਵੀ ਚੌਂਕੜਾ ਮਾਰ ਕੇ ਬਹਿੰਦਾ। ਭਾਈ ਅਦਲੀ, ਮੱਝਾਂ ਚੋਰੀ ਹੋ ਗਈਆਂ ਪਿੰਡ ਚੋਂ, ਤੂੰ ਮੱਝਾਂ ਤੇ ਨਹੀਂ ਵੇਖੀਆਂ ਕਿਤੇ? ਕਹਿੰਦਾ ਟੋਭੇ ਦੇ ਵਿੱਚ ਬੜੀਆਂ ਲੱਗਦੀਆਂ, ਮਾੜਾ ਜਿਹਾ ਨਿਗਾਹ ਮਾਰੋ। ਉਹਨਾਂ ਨੇ ਲਾਲਟੈਨਾਂ ਲੈ ਕੇ ਮਸ਼ਾਲਾਂ ਨਾਲ ਵੇਖਿਆ, ਕਹਿੰਦੇ ਹਾਂ ਮੱਝਾਂ ਪਿੰਡ ਗਿਣੀਆਂ ਪੂਰੀਆਂ ਹੀ ਨੇ। ਮੱਝਾਂ ਸਾਰੀਆਂ ਇਕੱਠੀਆਂ ਕੱਢ ਬਾਹਰ ਕੱਢ ਲਈਆਂ। ਜਾਣ ਲੱਗੇ ਕਹਿੰਦੇ ਬਾਬਾ ਚੋਰ ਤੇ ਨਹੀਂ ਕਿਤੇ ਵੇਖਿਆ? ਕਹਿੰਦੇ ਆ ਬੈਠਾ ਮੇਰੇ ਕੋਲ, ਆ ਵੇਖੋ, ਇਹ ਤੁਸੀਂ ਵੇਖੋ ਵੀ ਚੋਰ ਹੈ ਕਿ ਸਾਧ ਹੈ। ਕਹਿੰਦਾ ਲੈ ਮਰਵਾਤਾ ਬਾਬੇ ਨੇ, ਪਹਿਲਾਂ ਕੋਲ ਬਹਾ ਲਿਆ ਵੀ ਆ ਬੈਠਾ, ਹੁਣ ਫਸਾਤਾ ਵੀ ਆ ਬੈਠਾ। ਪਿੰਡ ਵਾਲੇ ਕਹਿੰਦੇ ਕਿਉਂ ਮਜ਼ਾਕ ਕਰਦੇ ਹੋ ਬਾਬਾ ਜੀ? ਭਾਈ ਅਦਲੀ ਜੀ ਮਜ਼ਾਕ ਨਾ ਕਰੋ, ਜਿਹੜਾ ਇਸ ਵੇਲੇ ਤੁਹਾਡੇ ਕੋਲ ਚੌਂਕੜਾ ਮਾਰ ਕੇ ਰੱਬ ਰੱਬ ਕਰਦਾ ਹੈ, ਇਹੋ ਜਿਹਾ ਬੰਦਾ ਚੋਰ ਹੋ ਹੀ ਨਹੀਂ ਸਕਦਾ। ਉਹ ਕਹਿੰਦੇ ਚੋਰ ਕਿਵੇਂ ਹੋ ਸਕਦਾ ਹੈ? ਇਸ ਵੇਲੇ ਚੌਂਕੜਾ ਮਾਰ ਕੇ ਤੁਹਾਡੇ ਮਗਰ ਮਗਰ ਬੈਠਾ ਬੋਲ ਰਿਹਾ, ਸਵੇਰ ਦਾ ਟਾਈਮ ਹੈ, ਇਹ ਚੋਰ ਕਿਵੇਂ ਹੋ ਸਕਦਾ? ਇੰਨਾ ਕਹਿ ਕੇ ਲੰਘ ਗਏ, ਵੇਖਿਆ ਹੀ ਨਹੀਂ ਉਹਦੇ ਮੂੰਹ ਤੋਂ ਚਾਦਰ ਲੁਹਾ ਕੇ। ਜਿਸ ਪਾਸ ਬੈਠਿਆਂ ਸੋਹਣੇ ਲੱਗੀਏ, ਸੋਹੀਏ ਦਾ ਅਰਥ ਹੁੰਦਾ ਸੋਹਣੇ ਲੱਗੀਏ। ਕਹਿੰਦੇ ਉਹਦੇ ਕੋਲ ਬਹਿ ਜਿਹਦੇ ਕੋਲ ਬੈਠਿਆਂ ਸੋਹਣੇ ਲੱਗੀਏ।
ਉਹਨਾਂ ਦੀ ਸਭਾ 'ਚ ਬੈਠਿਆ ਕਰੋ ਜਿਨ੍ਹਾਂ ਦੀ ਸਭਾ 'ਚ ਬੈਠਿਆਂ ਫੱਬੀਏ। ਵਿਗੜਿਆਂ ਦੀ ਸਭਾ 'ਚ ਬੈਠਾਂਗੇ, ਉਹਨਾਂ ਕੋਲ ਬੈਠਾਂਗੇ, ਸਾਨੂੰ ਲੋਕਾਂ ਨੇ ਉਦਾਂ ਦਾ ਹੀ ਕਹਿਣਾ। ਤੁਸੀਂ ਚੋਰਾਂ ਦੇ ਵਿੱਚ ਜਾਂਦੇ ਆਉਂਦੇ ਰਹੋ, ਯਾਰ ਬੇਲੀ ਮਾੜੇ ਹੋਣ, ਲੋਕੀ ਕਹਿਣਗੇ ਤੂੰ ਵੀ ਇਦਾਂ ਦਾ ਹੀ ਹੋਇਆ। ਚੰਗਾ ਕੌਣ ਕਹੇਗਾ ਫਿਰ? ਦੋਸਤ ਮਿੱਤਰ ਮਾੜੇ ਹੋਣ, ਲੋਕ ਉਦਾਂ ਦਾ ਹੀ ਕਹਿੰਦੇ ਐ। ਭਾਈ ਅਦਲੀ ਜੀ ਦੇ ਕੋਲ ਬਹਿਣ ਕਰਕੇ ਨਾ ਅੱਜ ਕਦਰ ਪੈ ਗਈ। ਪਿੰਡ ਵਾਲੇ ਕਹਿੰਦੇ ਜਿਹੜਾ ਜਿਹਦੇ ਕੋਲ ਬੈਠਾ ਨਾ, ਇਹ ਤੁਹਾਡੇ ਕੋਲ ਬੈਠਾ ਚੋਰ ਨਹੀਂ ਹੋ ਸਕਦਾ। ਇੰਨਾ ਕਹਿ ਕੇ ਪਿੰਡ ਵਾਲੇ ਤੇ ਚਲੇ ਗਏ। ਇਹ ਕਹਿੰਦਾ ਹੱਦ ਹੋ ਗਈ, ਕੋਲ ਬਹਿਣ ਨਾਲ ਹੀ ਬਚ ਗਿਆ ਮੈਂ। ਮੈਨੂੰ ਵੀ ਚੰਗਾ ਸਮਝ ਲਿਆ ਕਿਸੇ ਨੇ, ਮੈਂ ਵੀ ਚੰਗਾ ਹੋ ਸਕਦਾ, ਮੇਰੀ ਵੀ ਕੋਈ ਕਦਰ ਕਰ ਸਕਦਾ ਵੀ ਇਹ ਚੰਗਾ ਬੰਦਾ ਹੈ, ਵਧੀਆ ਬੰਦਾ ਹੈ। ਮੈਨੂੰ ਤੇ ਗਾਲਾਂ ਹੀ ਪੈਂਦੀਆਂ, ਛਿੱਤਰ ਹੀ ਪੈਂਦੇ ਜਿੱਧਰ ਵੇਖੋ। ਮੈਂ ਕਹਿੰਦਾ ਬੰਦਾ ਜਿੰਨਾ ਨਸ਼ੇ ਕਰੇ ਵਿਗੜਿਆ ਹੋਵੇ, ਅੱਜ ਦਾੜੀ ਰੱਖ ਲੈ, ਕੇਸ ਰੱਖ ਲੈ, ਬੰਨ ਕੇ ਪੱਗ, ਤੂੰ ਕਹਿ ਮੈਂ ਅੰਮ੍ਰਿਤ ਛਕਣਾ, ਨਸ਼ੇ ਛੱਡਦਾ ਮੈਂ ਸਾਰੇ, ਪ੍ਰੋਮਿਸ ਕਰਕੇ ਚਲਿਆ ਜਾ। ਅੱਜ ਹੀ ਰੋਟੀ 'ਚ ਘਿਓ ਸਬਜ਼ੀ 'ਚ ਪਾ ਕੇ ਦੇਣਗੇ, ਕਹਿਣਗੇ ਆ ਗਿਆ ਸਾਡਾ ਸ਼ੇਰ ਪੁੱਤ, ਭਗਤ ਆ ਗਿਆ ਸਾਡੇ। ਜਿਹੜੇ ਗਾਲਾਂ ਕੱਢਦੇ, ਜੁੱਤੀ ਲਾਹ ਲੈਂਦੇ, ਉਹਨਾਂ ਨੇ ਖੁਸ਼ ਹੋਣ ਲੱਗ ਜਾਣਾ ਵੀ ਬਦਲ ਗਿਆ ਯਾਰ। ਸੋਚ ਬਦਲੇਗੀ, ਤੇਰੀ ਕਦਰ ਵੀ ਪੈ ਜਾਣੀ। ਜੋ ਦੁਨੀਆ ਦੇ ਪੁੱਠੇ ਕੰਮ ਕਰਕੇ ਇੱਜ਼ਤ ਭਾਲਦੇ ਆ, ਮਿਲੇਗੀ ਕਿੱਥੇ? ਸਤਿਕਾਰ ਭਾਲਦੇ ਆ, ਮਿਲੇਗਾ ਕਿੱਥੇ? ਕਰਨਾ ਪੈਣਾ ਕੁਛ। ਮਾਣ ਹੋਵੇ ਸਾਡੇ ਮਾਂ ਪਿਓ ਨੂੰ, ਸਾਡਾ ਬੱਚਾ ਹੈ, ਸਾਡਾ ਪੁੱਤ ਹੈ, ਕਿੱਥੇ ਦੀ ਕਿੱਥੇ ਪਹੁੰਚਿਆ। ਕੰਮ ਮਾਣ ਵਾਲੇ ਕਰਨੇ ਪੈਣਗੇ, ਇੱਜ਼ਤ ਵਾਲੇ ਕੰਮ ਕਰਨੇ ਪੈਣਗੇ। ਆ ਇੰਨੇ ਕੁ ਥੋੜਾ ਪੰਜ ਸਾਲ ਪਹਿਲਾਂ ਜੇ ਆਪਾਂ ਇੱਥੇ ਦੀਵਾਨ ਲਾਉਂਦੇ ਤੇ ਇਦੂੰ ਡਬਲ ਬੰਦੇ ਹੋਣੇ ਸੀ। ਅੱਧੇ ਤੇ ਸਾਡੇ ਬੈਠੇ ਹੀ ਕੈਨੇਡਾ ਅਮਰੀਕਾ ਤੁਰ ਗਏ, ਕੋਈ ਕੈਨੇਡਾ ਤੁਰ ਗਿਆ, ਕੋਈ ਆਸਟ੍ਰੇਲੀਆ ਤੁਰ ਗਿਆ। ਕਿੰਨੇ ਮੁੰਡੇ ਨੇ ਸਾਡੇ ਚ, ਸਾਡੇ ਕਿੰਨਿਆਂ ਦੇ ਦੋਸਤ ਨੇ ਇੱਥੇ, ਦੋ ਰਹਿ ਗਏ, ਦਸ ਦਸ ਚਲੇ ਗਏ ਆਸਟ੍ਰੇਲੀਆ, ਕੈਨੇਡਾ, ਪੜ੍ਹਾਈਆਂ ਦੇ ਸਿਰ ਤੇ ਬਾਹਰ ਗਏ। ਕੱਲ ਨੂੰ ਮਾਂ ਪਿਓ ਨੂੰ ਸੱਦਦੇ ਨੇ। ਕਿੱਡਾ ਸੀਨਾ ਚੌੜਾ ਹੁੰਦਾ ਪਿਓ ਦਾ ਜਦੋਂ ਆਪਣੇ ਪੁੱਤ ਦਾ ਲਵਾਇਆ ਵੀਜ਼ਾ ਹੁੰਦਾ ਤੇ ਜਾਂਦਾ ਜਹਾਜ਼ ਚੜ੍ਹਦਾ ਜਦੋਂ, ਤੇ ਪੁੱਤ ਨੂੰ ਕਿੰਨੀ ਖੁਸ਼ੀ ਹੁੰਦੀ। ਚਲੋ ਨਹੀਂ ਪੜ੍ਹਾਈਆਂ ਕਰ ਸਕੇ, ਕੰਮ ਕਰੀਏ, ਮਿਹਨਤ ਕਰੀਏ, ਆਲਸ ਛੱਡੀਏ, ਮਿਸਤਰੀ ਬਣ ਜਾਈਏ, ਕੋਈ ਹੋਰ ਕੰਮ ਮਕੈਨਿਕ ਬਣ ਜਾਈਏ ਚੰਗੇ। ਮੈਂ ਕਹਿੰਦਾ ਫਰੂਟਾਂ ਦੀ ਰੇਹੜੀ ਬੰਦਾ ਲਾ ਲਵੇ ਤਾਂ ਨਹੀਂ ਭੁੱਖਾ ਮਰਦਾ। ਘਰੋਂ ਨਿਕਲੇ ਬੰਦਾ, ਨਸ਼ਾ ਛੱਡੇ, ਪੁੱਠੇ ਬੰਦਿਆਂ ਦੀ ਸੰਗਤ ਛੱਡ ਕੇ ਤੇ ਆਪੇ ਹੀ ਜਾਨ ਸੌਖੀ ਹੋ ਜਾਏਗੀ। ਬੇਰੁਜ਼ਗਾਰੀ ਹੈ, ਕੰਮ ਨਹੀਂ ਜੀ ਕੋਈ, ਫਿਰ ਹੋਰ ਨਹੀਂ, ਵਿਹਲੇ ਬੈਠੇ ਨਸ਼ਿਆਂ ਵਾਲੇ ਪਾਸੇ ਨੂੰ ਹੋ ਜਾਓ। ਸਾਡੇ ਤੇ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਹੈ। ਆ ਹੁਣ ਸੁਣ ਰਹੇ ਆ ਕਿ ਠੱਲ ਪੈਣ ਵਾਲੇ ਪਾਸੇ ਨੂੰ ਕਦਮ ਪੁੱਟਿਆ, ਮੈਂ ਤੇ ਕਹਿੰਦਾ ਸ਼ੁਕਰ ਹੈ।
ਕਿਤੇ ਸਰਕਾਰਾਂ ਇੱਧਰ ਵਾਲੇ ਪਾਸੇ ਧਿਆਨ ਦੇ ਦੇਣ ਨਾ ਵੀ ਨਸ਼ੇ ਦੇ ਵਾਲੇ ਪਾਸੇ ਧਿਆਨ ਹੋ ਜਾਏ ਤੇ ਬਚ ਜਾਈਏ ਅਸੀਂ। ਪੰਜਾਬ ਦਾ ਬੁਰਾ ਹਾਲ ਹੈ ਨਸ਼ੇ ਕਰਕੇ। ਖਤਰਾ, ਵਿਹਲੀ ਕੋਠੀ ਛੱਡ ਕੇ ਚਲੇ ਜਾਓ, ਟਿਊਬਾਂ ਨਹੀਂ ਛੱਡਦੇ, ਨਿੱਕੀਆਂ ਨਿੱਕੀਆਂ ਲੱਗੀਆਂ, ਗੀਜ਼ਰ ਕਿੰਨੇ ਛੱਡਣਾ ਇੱਥੇ, ਟਿਊਬਾਂ ਨਹੀਂ ਛੱਡਦੇ। ਅਸੀਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ। ਮੈਂ ਪਿੱਛੇ ਜੇ ਗੁਜਰਾਤ ਗਿਆ, ਉੱਥੇ ਪੰਦਰਾਂ ਵੀਹ ਹਜ਼ਾਰ ਦਾ ਸਮਾਨ, ਵੀਹ ਹਜ਼ਾਰ ਤੋਂ ਵੱਧ ਹੋਣਾ, ਇੱਕ ਰੇਹੜੀ ਜੀ ਲੱਗੀ ਹੋਈ ਛੋਟੀ ਜੀ, ਉਹਦੇ ਅੱਗੇ ਆਲੇ ਦੁਆਲੇ ਚੁੰਨੀ ਜੀ ਬੰਨੇ ਬੰਦਾ। ਤੇ ਮੈਂ ਉਹਨੂੰ ਵਾਕ ਕਰਦੇ ਨੇ, ਅਸੀਂ ਵੀਡੀਓ ਵੀ ਬਣਾਈ, ਮੈਂ ਉਹਨੂੰ ਵਾਕ ਕਰਦੇ ਨੇ ਪੁੱਛਿਆ, ਮੈਂ ਕਿਹਾ ਕਿੱਧਰ ਚੱਲੇ ਆ? ਕਹਿੰਦਾ ਘਰ ਨੂੰ। ਮੈਂ ਕਿਹਾ ਘਰ ਤੇਰਾ ਕਿੱਥੇ ਆ? ਕਹਿੰਦੇ ਦੋ ਕਿਲੋਮੀਟਰ ਦੂਰ। ਮੈਂ ਕਿਹਾ ਆਹ ਚੁੰਨੀ ਜੀ ਬੰਨ ਚੱਲੇ ਆ, ਇੰਨਾ ਤੇਰਾ ਸਮਾਨ ਪਿਆ, ਕਿੰਨੇ ਕੁ ਦਾ ਸਮਾਨ ਹੈ? ਕਹਿੰਦਾ ਵੀਹ ਪੱਚੀ ਹਜ਼ਾਰ ਦਾ। ਮੈਂ ਕਿਹਾ ਇਹ, ਕਹਿੰਦਾ ਇੱਥੇ ਚੋਰੀ ਨਹੀਂ ਹੁੰਦੀ। ਇਹ ਗੁਜਰਾਤ ਦੀ ਗੱਲ ਕਰ ਰਹੇ ਆ। ਕਹਿੰਦੇ ਇੱਥੇ ਮੋਟਰਸਾਈਕਲ ਖਿਲਾਰ ਜੋ, ਸਵੇਰੇ ਇੱਥੇ ਹੀ ਖੜਾ ਹੋਊ। ਮੈਂ ਕਿਹਾ ਸ਼ੁਕਰ ਹੈ, ਹੱਦ ਹੋ ਗਈ। ਅਸੀਂ ਕਹਿੰਦੇ ਆ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸਾਡੇ ਮੋਟਰਸਾਈਕਲ ਆ, ਤੁਸੀਂ ਇੱਥੇ ਬਹਿ ਗਏ ਆ, ਦਿਮਾਗ 'ਚ ਐਂ ਚੱਲਦਾ ਹੋਣਾ ਯਾਰ ਜਾਂਦਿਆਂ ਨੂੰ ਜੁੱਤੀ ਹੋਏਗੀ ਕਿ ਨਹੀਂ ਹੋਏਗੀ। ਦਸਾਂ ਰੁਪਈਆਂ ਦਾ ਗਲਾਸ ਹੈ, ਪੰਜਾਹ ਰੁਪਈਆਂ ਦਾ ਸੰਗਲ ਬੰਨਿਆ ਨਾਲ ਉਹਦੇ ਬੱਸ ਅੱਡਿਆਂ ਤੇ। ਵੇਖ ਲਓ, ਬੱਸ ਸਟੈਂਡ ਦੇ ਉੱਤੇ ਦਸ ਰੁਪਈਆਂ ਦੇ ਗਲਾਸ ਨਾਲ ਤੁਸੀਂ ਵੇਖੋ ਕਿੱਡੇ ਕਿੱਡੇ ਸੰਗਲ ਪਾਏ ਆ ਵੀ ਪਤਾ ਨਹੀਂ ਕਿੱਡਾ ਕਿ ਹੀਰਿਆਂ ਦਾ ਜੜਿਆ, ਪਰ ਛੱਡਣਾ ਹੀ ਨਹੀਂ ਕਿਸੇ ਨੇ, ਲੈ ਜਾਣਾ ਚੱਕ ਕੇ। ਨਿੱਕਾ ਜਿਹਾ ਗਲਾਸ ਨਹੀਂ ਛੱਡਦੇ। ਆਹ ਹਾਲ ਹੈ ਸਾਡਾ। ਬਾਹਰ ਤੇ ਛੱਡੋ, ਆ ਗੁਰਦੁਆਰਿਆਂ ਵਿੱਚ ਵੇਖ ਲਓ, ਆ ਹੁਣ ਸਾਡੇ ਵਿਸਾਖੀ ਆਉਣੀ ਹੈ। ਆ ਮੈਂ ਅੱਜ ਅੱਜ ਪਤਾ ਕੀਤਾ, ਤਿੰਨ ਲੱਖ ਲਾ ਕੇ ਪੰਜ ਸੱਤ ਸੌ ਖੇਸ ਮੰਗਾਇਆ। ਉਹ ਖੇਸ ਪੰਜ ਸੱਤ ਸੌ ਵਿਸਾਖੀ ਬਾਅਦ ਲੱਭਦਾ ਹੀ ਨਹੀਂ, ਬੁੱਕਲ ਮਾਰ ਕੇ ਅਗਲਾ ਨਿਕਲ ਜਾਂਦਾ ਵੀ ਜਿਹੜਾ ਤਿੰਨ ਸੌ ਦਾ ਹੈਗਾ ਠੀਕ ਹੈ। ਹਰ ਵਾਰੀ ਨਵੇਂ ਮੰਗਾਓ ਤੇ ਅਗਲਾ ਕਹਿੰਦਾ ਠੀਕ ਹੈ, ਨਾਲੇ ਗਰਮੀ ਹੈ, ਬੁੱਕਲ ਦੀ ਲੋੜ ਨਹੀਂ ਪੈਂਦੀ। ਵਿਸਾਖੀ ਵੇਲੇ ਕਿਹੜਾ ਕੰਬਲ ਦੀ ਬੁੱਕਲ ਲੋੜ ਪੈਂਦੀ ਹੈ? ਪਰ ਅਗਲਾ ਕਹਿੰਦਾ ਠੀਕ ਹੈ ਚੱਲ ਫਿਰ ਚੱਲੋ। ਆਹ ਹਾਲ ਹੈ ਸਾਡਾ। ਉਹ ਜੇ ਗੁਰਦੁਆਰਿਆਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਨੇ ਨਾ, ਇੱਥੇ ਜੇਲ੍ਹਾਂ 'ਚ ਲਾਈਨਾਂ ਨਹੀਂ ਸੀ ਲੱਗਣੀਆਂ ਚਾਹੀਦੀਆਂ, ਤਾਂ ਸਵਾਦ ਸੀ। ਮੰਦਰਾਂ ਵਿੱਚ ਗੁਰਦੁਆਰਿਆਂ 'ਚ ਰਸ਼ ਹੈ ਤੇ ਜੇਲ੍ਹਾਂ 'ਚ ਰਸ਼ ਨਹੀਂ ਸੀ ਹੋਣਾ ਚਾਹੀਦਾ। ਅਸੀਂ ਅਕਲ ਨਹੀਂ ਲਈ, ਅਸੀਂ ਇਕੱਲਾ ਮੱਥਾ ਟੇਕਿਆ, ਅਸੀਂ ਪੂਜਿਆ, ਅਸੀਂ ਸਮਝਿਆ ਨਹੀਂ। ਜੇ ਕਿਤੇ ਸਮਝਦੇ ਤੇ ਜ਼ਿੰਦਗੀ ਬਦਲ ਜਾਂਦੀ, ਗੱਲ ਹੀ ਕੁਝ ਹੋਰ ਹੋਣੀ ਸੀ। ਸਮਝਣ ਵਾਲੇ ਪਾਸੇ ਤੇ ਤੁਰੇ ਹੀ ਨਹੀਂ, ਪੜ੍ਹਨ ਵਾਲੇ ਪਾਸੇ, ਸਮਝਣ ਵਾਲੇ ਪਾਸੇ ਸਾਡਾ ਦਿਮਾਗ ਨਹੀਂ ਤੁਰਦਾ। ਇਸ ਕਰਕੇ ਬੰਦਾ ਅੱਜ ਆਪਣੇ ਆਪ ਨੂੰ ਬਦਲਣ ਦਾ ਮਨ ਬਣਾਵੇ। ਜਿਹੜੇ ਲੋਕੀ ਗਾਲਾਂ ਕੱਢਦੇ ਆ ਉਹੀ ਹਾਰ ਪਾਉਣਗੇ, ਓਏ ਵਾਹ ਉਹ ਗੁਰਸਿੱਖ ਬਣ ਗਿਆ, ਵਾਹ ਓਏ ਨਸ਼ਾ ਛੱਡਤਾ। ਆ ਮੇਰੇ ਪਿਤਾ ਜੀ ਸ਼ਰਾਬ ਪੀਂਦੇ ਰਹੇ ਆ, ਹੁਣ ਜੇ ਕਿਸੇ ਨੂੰ ਮਿਲ ਪੈਣ ਨਾ ਤੇ ਦੱਸ ਦੇਣ ਵੀ ਮੈਂ ਉਹ ਰਣਜੀਤ ਸਿੰਘ ਦਾ ਪਿਓ ਆ, ਲੋਕ ਗੋਡੀ ਹੱਥ ਲਾਉਂਦੇ, ਮੇਰੇ ਤੋਂ ਵੱਧ ਫੋਟੋਆਂ ਤੇ ਉਹਦੇ ਨਾਲ ਖਿਚਾਉਂਦੇ ਨੇ ਲੋਕ।
ਵੀ ਇਹ ਇਹ ਡੈਡੀ ਜੀ ਲੱਗਦੇ ਨੇ, ਇਹ ਪਿਤਾ ਜੀ ਲੱਗਦੇ ਨੇ। ਕਿਉਂ ਭਲਾ? ਉਹ ਸ਼ਰਾਬ ਪੀਂਦੇ ਰਹੇ ਐ, ਪੀਂਦੇ ਰਹੇ ਐ, ਪਰ ਅੱਜ ਆਪੇ ਕਦਰ ਪੈਂਦੀ ਹੈ। ਤੇ ਕਦਰ ਪਏਗੀ ਤੁਹਾਨੂੰ, ਉਹ ਕੰਮ ਕਰਨਾ ਪਏਗਾ, ਸੰਗਤ ਮਾੜੀ ਛੱਡਣੀ ਪਏਗੀ, ਗਲਤ ਬੰਦਿਆਂ ਵਿੱਚ ਬਹਿਣਾ ਛੱਡਣਾ ਪਏਗਾ। ਕੀ ਖੱਟਾਂਗੇ ਇਹਨਾਂ ਦੇ ਵਿੱਚੋਂ ਵੀਰੋ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਐ, ਮਾੜੀ ਸੋਚ ਵਾਲਾ ਬੰਦਾ ਤੁਰਿਆ ਆਉਂਦਾ ਹੋਵੇ ਨਾ, ਤੂੰ ਤੇ ਭੱਜ ਲਿਆ ਕਰ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ। ਕਹਿੰਦੇ ਰੇਸ ਲਾ ਦਿਆ ਕਰ। ਗੁਰੂ ਗ੍ਰੰਥ ਸਾਹਿਬ ਕਹਿੰਦੇ ਰੇਸ ਲਾਇਆ ਕਰ। ਕਦੋਂ? ਜਦੋਂ ਤੈਨੂੰ ਸਾਕਤ ਮਿਲ ਪਵੇ। ਭੈੜੇ ਖਿਆਲਾਂ ਵਾਲਾ ਬੰਦਾ ਅੱਗੋਂ ਤੁਰਿਆ ਆਉਂਦਾ ਹੋਵੇ ਨਾ, ਤੂੰ ਰੇਸ ਲਾ ਦਿਆ ਕਰ ਵੀ ਮੈਂ ਇਹਦੇ ਨਾਲ ਨਹੀਂ ਗੱਲ ਕਰਨੀ, ਇਹ ਬੰਦੇ ਦਾ ਅਸਰ ਮੇਰੇ ਤੇ ਹੋ ਜਾਣਾ, ਇਹਨੇ ਗੱਲਾਂ 'ਚ ਲੈ ਜਾਣਾ ਮੈਨੂੰ, ਹੌਲੀ ਹੌਲੀ ਮੇਰੇ ਤੇ ਵੀ ਅਸਰ ਕਰੇਗਾ, ਮੇਰੇ ਦਿਮਾਗ 'ਚ ਵੀ ਬੈਠ ਜਾਣੀਆਂ ਇਹਦੀਆਂ ਗੱਲਾਂ। ਇਸ ਕਰਕੇ ਧਿਆਨ ਰੱਖਣਾ ਪੈਣਾ। ਉਹ ਬਿਧੀ ਚੰਦ ਸੁਣੋ, ਉਹ ਕਹਿੰਦਾ ਆ ਅਦਲੀ ਦੇ ਕੋਲ ਬਹਿਣ ਨਾਲ ਹੀ ਕਹਿੰਦਾ ਮੇਰੀ ਵੀ ਇੱਜ਼ਤ ਹੋ ਗਈ, ਮੇਰੀ ਕਦਰ ਪੈ ਗਈ। ਤੇ ਭਾਈ ਅਦਲੀ ਨੇ ਇਹਨੇ ਕਹਿੰਦਾ ਬਾਬਾ ਜੀ ਇਹ ਦੱਸੋ ਵੀ ਮੈਨੂੰ ਉਹਨਾਂ ਨੇ ਵੇਖਿਆ ਕਿਉਂ ਨਹੀਂ? ਕਹਿੰਦੇ ਜਦੋਂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕੋਈ ਕਰੇ ਨਾ, ਭਾਵੇਂ ਚੋਰ ਵੀ ਹੋਵੇ ਦੁਨੀਆ ਸਾਧ ਸਮਝਣ ਲੱਗ ਪੈਂਦੀ ਹੈ। ਬਾਣਾ ਪਾਇਆ ਹੋਵੇ ਲੋਕੀ ਚੰਗਾ ਸਮਝਣ ਲੱਗ ਪੈਂਦੇ ਐ, ਬੰਦਾ ਮਾੜਾ ਵੀ ਹੋਵੇ ਲੋਕ ਕਹਿੰਦੇ ਯਾਰ ਬੰਦਾ ਚੰਗਾ ਹੈ। ਓਏ ਤੂੰ ਸਤਨਾਮ ਵਾਹਿਗੁਰੂ ਜਪਦਾ ਸੀ, ਆ ਚਾਦਰ ਦੇ ਨਾਲ ਇਹ ਤੇ ਪਰਦੇ ਢਕੇ ਗਏ ਤੇਰੇ ਸਾਰੇ। ਤੇ ਭਾਈ ਅਦਲੀ ਤੇ ਕਹਿੰਦਾ ਬਾਬਾ ਜੀ ਮੈਨੂੰ ਚਰਨਾਂ ਨਾਲ ਜੋੜੋ। ਕਹਿੰਦੇ ਮੇਰੇ ਚਰਨਾਂ ਨਾਲ ਜੁੜ ਕੇ ਕੀ ਮੈਂ ਕਰੇਗਾ, ਉਹਦੇ ਨਾਲ ਜੁੜਦੇ ਆ ਜਿੱਥੇ ਮੈਂ ਜੁੜਿਆ। ਕਹਿੰਦੇ ਮਹਾਰਾਜ ਤੁਸੀਂ ਜੁੜੇ ਕਿੱਥੇ ਐ? ਕਹਿੰਦੇ ਆ ਜਾ ਗੁਰਾਂ ਦੇ ਦੀਦਾਰ ਕਰਾਵਾਂ, ਆ ਜਾ। ਤੇ ਕਿੱਥੇ ਲੈ ਕੇ ਗਏ? ਗੁਰੂ ਅਰਜਨ ਦੇਵ ਜੀ ਕੋਲ। ਤੇ ਸੱਚੇ ਪਾਤਸ਼ਾਹ ਪੁੱਛਦੇ ਐ, ਕਹਿੰਦੇ ਬਈ ਕੌਣ ਹੈ? ਕਹਿੰਦੇ ਬਿਧੀ ਚੰਦ। ਕਹਿੰਦੇ ਕੰਮ ਕੀ ਕਰਦਾ? ਕਹਿੰਦਾ ਇੰਨੀਆਂ ਵਿਧੀਆਂ ਆਉਂਦੀਆਂ ਨਾ ਚੋਰੀ ਦੀਆਂ, ਨਾ ਹੀ ਮੇਰਾ ਬਿਧੀ ਚੰਦ ਪੈ ਗਿਆ, ਵਿਧੀਆਂ ਬਹੁਤ ਆਉਂਦੀਆਂ ਮੈਨੂੰ, ਤਰੀਕੇ ਬਹੁਤ ਆਉਂਦੇ ਆ, ਇਧਰਲੇ ਪਾਸੇ ਨੂੰ ਦਿਮਾਗ ਬਹੁਤ ਚੱਲਦਾ ਹੈ ਮੇਰਾ, ਕਈਆਂ ਦਾ ਪੁੱਠੇ ਪਾਸੇ ਨੂੰ ਜ਼ਿਆਦਾ ਚੱਲਦਾ ਹੁੰਦਾ, ਮੇਰਾ ਇੱਧਰ ਨੂੰ ਦਿਮਾਗ ਬਹੁਤ ਚੱਲਦਾ, ਜਿੰਨੇ ਤਰੀਕੇ ਮੈਨੂੰ ਆਉਂਦੇ ਐ ਇੰਨੇ ਕਿਸੇ ਨੂੰ ਨਹੀਂ ਆਉਂਦੇ। ਫਿਰ ਹੁਣ ਕੀ ਚਾਹੁੰਦਾ ਹੈ? ਕਹਿੰਦਾ ਸੱਚੇ ਪਾਤਸ਼ਾਹ ਮੈਂ ਵੇਖ ਲਿਆ ਕਦਰ ਪੈਂਦੀ ਹੈ, ਮੈਨੂੰ ਕਿਸੇ ਨੇ ਚੰਗਾ ਕਿਹਾ, ਕਿਸੇ ਨੇ ਮੈਨੂੰ ਵਧੀਆ ਕਿਹਾ, ਕਿਸੇ ਨੇ ਕਿਹਾ ਇਹ ਇਹ ਵਧੀਆ ਬੰਦਾ ਹੈ। ਪਿੰਡ ਵਾਲਿਆਂ ਨੇ ਮੇਰੇ ਤੋਂ ਮੂੰਹ ਤੋਂ ਕੱਪੜਾ ਨਹੀਂ ਲਵਾਇਆ। ਸੱਚੇ ਪਾਤਸ਼ਾਹ ਫਿਰ ਹੁਣ ਮੈਨੂੰ ਜੋੜੋ। ਮਹਾਰਾਜ ਕਹਿੰਦੇ ਕੀ ਚਾਹੁੰਦਾ? ਕਹਿੰਦਾ ਬਸ ਚਰਨਾਂ ਨਾਲ ਜੋੜ ਲਓ। ਐਸਾ ਜੁੜਿਆ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਪੜੋ ਦਾਤਾਰ ਨਾਲ ਅੱਖੀਆਂ, ਲੱਗ ਗਈਆਂ
ਜੀ ਦੀਆਂ ਦਾਤਾਰ ਨਾਲ ਅੱਖੀਆਂ।
ਉਹ ਕਦੋਂ ਮੇਲਦਾ, ਉਹ ਕਦੋਂ ਮੇਲਦਾ ਸੰਸਾਰ ਨਾਲ ਅੱਖੀਆਂ,
ਉਹ ਕਦੋਂ ਮੇਲਦੇ ਸੰਸਾਰ ਨਾਲ ਅੱਖੀਆਂ, ਉਹ ਕਦੋਂ ਮੇਲਦੇ ਸੰਸਾਰ ਨਾਲ ਅੱਖੀਆਂ,
ਉਹ ਕਦੋਂ ਮੇਲਦਾ ਸੰਸਾਰ ਨਾਲ ਅੱਖੀਆਂ,
ਉਹ ਕਦੋਂ ਮੇਲਦੇ ਸੰਸਾਰ ਨਾਲ ਅੱਖੀਆਂ, ਉਹ ਕਦੋਂ ਮੇਲਦੇ ਸੰਸਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ,
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ
ਲੱਗ ਗਈਆਂ ਜੀ ਦੀਆਂ ਦਾਤਾਰ ਨਾਲ ਅੱਖੀਆਂ।
ਗੁਰਮੁਖੋ, ਕਲਗੀਆਂ ਵਾਲੇ ਨਾਲ ਅੱਖ ਮਿਲਾ ਲਵੇ ਬੰਦਾ, ਉਹ ਕਿਸੇ ਦੀ ਹੋਰ ਅੱਖ ਮਿਲਾਏਗਾ ਫਿਰ ਮੁੜ ਕੇ? ਗੁਰੂ ਨਾਨਕ ਗੁਰੂ ਨਾਨਕ ਦੀ ਅੱਖ 'ਚ ਅੱਖ ਪਾ ਲਵੇ ਕੋਈ, ਉਹ ਮੁੜੇਗਾ ਪਿੱਛੇ? ਫਿਰ ਅੱਖ 'ਚ ਅੱਖ ਮਿਲੀ ਤੇ ਦੁਨੀਆ ਦੀ ਅੱਖ 'ਚ ਅੱਖ ਕੀ ਪਾਏ ਕੋਈ ਹੁਣ? ਵਾਪਸ ਨਹੀਂ ਮੁੜਿਆ, ਮੁੜ ਕੇ ਨਹੀਂ ਗਿਆ ਸੀ ਬਿਧੀ ਚੰਦ। ਉਹ ਤੇ ਫਿਰ ਨਾ ਇੱਕ ਵਾਰੀ ਇੱਕ ਸਿੱਖ ਲਿਆਇਆ ਘੋੜਾ, ਰਾਹ ਵਿੱਚ ਰਾਜਿਆਂ ਨੇ ਖੋਹ ਲਿਆ। ਦੋ ਘੋੜੇ ਦਿਲਬਾਗ ਤੇ ਗੁਲਬਾਗ ਘੋੜਿਆਂ ਦੇ ਨਾਂ ਰੱਖੇ ਸੀ ਰੀਝਾਂ ਨਾਲ। ਤੁਹਾਡੇ ਇਲਾਕੇ 'ਚ ਤੇ ਰਿਵਾਜ ਹੈ ਆ ਗਿੱਦੜਬਾਹਾ। ਤੇ ਉਹ ਘੋੜੇ ਸੀ, ਘੋੜਿਆਂ ਦਾ ਨਾਂ ਇੱਕ ਦਾ ਦਿਲਬਾਗ ਰੱਖਿਆ, ਇੱਕ ਦਾ ਨਾਂ ਗੁਲਬਾਗ। ਰੀਝ ਨਾਲ ਪਾਲੇ ਘੋੜੇ ਸਿੱਖ ਲਿਆਇਆ, ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੇਣੇ ਆ। ਗੁਰੂ ਹਰਗੋਬਿੰਦ ਸਾਹਿਬ ਆ ਗਏ, ਪੰਚਮ ਪਾਤਸ਼ਾਹ ਚਲੇ ਗਏ। ਪੰਚਮ ਪਾਤਸ਼ਾਹ ਦੀ ਥਾਂ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਗੱਦੀ ਤੇ ਬੈਠੇ। ਉਹ ਘੋੜੇ ਲੱਗਿਆ ਲਿਆਇਆ, ਵਪਾਰੀ ਸੀ ਚੰਗਾ, ਤੇ ਗੁਰੂ ਸਾਹਿਬ ਨੂੰ ਘੋੜੇ ਭੇਟ ਕਰਨੇ ਆ। ਉਹਨੇ ਨਿੱਕੇ ਨਿੱਕੇ ਘੋੜੇ ਰੀਝ ਨਾਲ ਪਾਲ ਕੇ, ਮੈਂ ਛੇਵੇਂ ਪਾਤਸ਼ਾਹ ਨੂੰ ਘੋੜੇ ਭੇਟ ਕਰਨੇ ਆ। ਰਸਤੇ ਦੇ ਵਿੱਚ ਬਾਦਸ਼ਾਹ ਦੇ ਦਰੋਗੇ ਨੇ ਘੋੜੇ ਖੋਹ ਲਏ। ਉਹ ਕਹਿੰਦਾ ਮੈਂ ਇਹ ਘੋੜੇ ਲੈਣੇ ਨੇ। ਸਿੱਖ ਕਹਿੰਦਾ ਹੈ ਓਏ ਤੂੰ ਜਿਹੜੇ ਮਰਜ਼ੀ ਘੋੜੇ ਖਰੀਦ ਲੈ, ਇਹ ਮੈਂ ਵੇਚਣ ਲਈ ਨਹੀਂ ਲਿਆਂਦੇ, ਗੁਰੂ ਹਰਗੋਬਿੰਦ ਸਾਹਿਬ ਨੂੰ ਭੇਟਾ ਕਰਨੇ ਆ। ਗੁਰੂ ਹਰਗੋਬਿੰਦ ਸਾਹਿਬ ਨੂੰ ਘੋੜੇ ਭੇਟ ਕਰਨ ਵਾਸਤੇ ਲੈ ਕੇ ਚੱਲੇ ਆ। ਉਹਨੇ ਧੱਕੇ ਨਾਲ ਜ਼ਬਰਦਸਤੀ ਜ਼ੋਰ ਸੀ ਅਗਲਿਆਂ ਦਾ ਖੋਹ ਲਏ। ਉਹ ਸਿੱਖ ਰੋਇਆ ਜਾ ਕੇ, ਕਹਿੰਦਾ ਮਹਾਰਾਜ ਮੈਂ ਘੋੜੇ ਤੁਹਾਡੇ ਚਰਨਾਂ 'ਚ ਭੇਟਾ ਕਰਨੇ ਸੀ, ਜ਼ਬਰਦਸਤੀ ਮੇਰੇ ਘੋੜੇ ਖੋਹ ਲਏ ਐ। ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਜੇ ਸਾਡੇ ਸੀ ਤੇ ਸਾਡੇ ਕੋਲੇ ਪਹੁੰਚ ਜਾਣਗੇ। ਮਹਾਰਾਜ ਕਹਿੰਦੇ ਕੋਈ ਸਿੱਖ ਹੈਗਾ ਜਿਹੜਾ ਘੋੜੇ ਲਿਆਵੇ? ਬਿਧੀ ਚੰਦ ਫਟਾਫਟ ਖੜਾ ਹੋ ਗਿਆ। ਮਹਾਰਾਜ ਕਹਿੰਦੇ ਤੂੰ ਖੜਾ ਕਿਉਂ ਹੋਇਆ? ਕਹਿੰਦਾ ਪਹਿਲਾਂ ਵੀ ਇਹੀ ਕੰਮ ਕਰਦੇ ਰਹੇ ਆ। ਕਹਿੰਦੇ ਸਾਡਾ ਤਜਰਬਾ ਹੈ ਮਹਾਰਾਜ, ਮੈਨੂੰ ਤੇ ਚਾਅ ਜਿਹਾ ਚੜ ਗਿਆ ਵੀ ਲਿਆਉਣੇ ਨੇ, ਵਿਧੀਆਂ ਹੀ ਬਹੁਤ ਆਉਂਦੀਆਂ ਮੈਨੂੰ, ਅਸੀਂ ਕਰਦੇ ਹੀ ਇਹ ਕੰਮ ਰਹੇ ਆ। ਤੇ ਮਹਾਰਾਜ ਫਿਰ ਕਹਿੰਦੇ ਵੀ ਤੂੰ ਘੋੜਾ, ਕਹਿੰਦੇ ਮਹਾਰਾਜ ਦੇਖੋ ਕਿਸੇ ਦੀ ਚੀਜ਼ ਚੱਕ ਕੇ ਲਿਆਈਏ ਫਿਰ ਤੇ ਇਹ ਚੋਰੀ, ਆਪਣੀ ਚੀਜ਼ ਹੈ, ਆਪਣੇ ਘੋੜੇ ਨੇ ਘਰੇ ਵਾਪਸ ਲਿਆਉਣੇ ਨੇ, ਫਿਰ ਚੋਰੀ ਕਾਹਦੀ ਹੋਈ? ਭੇਟਾ ਤੇ ਸਿੱਖ ਨੇ ਤੁਹਾਨੂੰ ਕਰਨੇ ਸੀ, ਜ਼ਬਰਦਸਤੀ ਇਹਨਾਂ ਨੇ ਖੋਏ ਐ ਤੇ ਆਪਾਂ ਆਪਣੇ ਘੋੜੇ ਘਰੇ ਲੈ ਆਉਨੇ ਆ ਬਸ। ਮਹਾਰਾਜ ਕਹਿੰਦੇ ਲੈ ਆਏਗਾ? ਕਹਿੰਦੇ ਹਾਂਜੀ। ਸਤਿਗੁਰੂ ਕਹਿੰਦੇ ਕੰਮ ਔਖਾ ਹੈ, ਕਹਿੰਦੇ ਤੁਹਾਡੇ ਥਾਪੜੇ ਅੱਗੇ ਕੁਝ ਔਖਾ ਨਹੀਂ। ਗੁਰੂ ਹਰਗੋਬਿੰਦ ਸਾਹਿਬ ਜੀ ਤੁਸੀਂ ਥਾਪੜਾ ਦੇ ਕੇ ਭੇਜਿਓ, ਭਰੋਸਾ ਕਰੋ, ਵੇਖਿਓ ਮੈਂ ਆਉਂਦਾ ਘੋੜਾ ਲੈ ਕੇ ਆਉਂ। ਮਹਾਰਾਜ ਕਹਿੰਦੇ ਸੋਚ ਲੈ ਬਿਧੀ ਚੰਦ। ਕਹਿੰਦਾ ਸੱਚੇ ਪਾਤਸ਼ਾਹ ਨਹੀਂ, ਤੁਸੀਂ ਮੈਨੂੰ ਆਗਿਆ ਕਰੋ।
ਫਿਰ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਹੁਣ ਜ਼ਿਆਦਾ ਵਿਸਥਾਰ 'ਚ ਨਹੀਂ ਜਾਵਾਂਗਾ। ਦਸ ਵੱਜ ਚੱਲੇ ਐ, ਵੱਜ ਹੀ ਗਏ ਐ ਮੇਰੇ ਕੋਲ ਤੇ। ਹਾਂਜੀ, ਵੱਜ ਗਏ ਦਸ, ਹਾਂਜੀ ਦਸ ਵੱਜ ਗਏ। ਪਹਿਲੀ ਬੇਨਤੀ ਤੇ ਇਹ ਹੈ ਵੀ ਗੁਰੂ ਸਾਹਿਬ ਜਾਣਗੇ, ਆਪਾਂ ਫੇਰ ਹਿੱਲਣਾ, ਓਨਾ ਚਿਰ ਟਿਕਾ ਬਣਾ ਕੇ ਰੱਖਣਾ। ਗੋਡੇ ਆਪਣੇ ਸੈੱਟ ਰੱਖੋ। ਦੋ ਘੰਟੇ ਲੰਘ ਗਏ, ਪੰਜ ਸੱਤ ਮਿੰਟ ਹੋਰ ਜ਼ਿਆਦਾ ਨਹੀਂ ਲਾਉਂਦੇ। ਤੁਸੀਂ ਟਿਕਾ ਬਣਾਓ, ਹਿਲਜੁਲ ਨਹੀਂ ਕਰਨੀ। ਘਰ ਕਿਤੇ ਭੱਜ ਨਹੀਂ ਚੱਲੇ, ਉੱਥੇ ਹੀ ਨੇ, ਕੋਈ ਟਾਇਰ ਨਹੀਂ ਲੱਗੇ ਤੇਰਾ ਘਰ ਜਾਂਦਿਆਂ ਨੂੰ ਗਾਂਹ ਲੰਘ ਜੂ ਕਿਤੇ, ਉੱਥੇ ਹੀ ਖੜਾ ਹੈ, ਉੱਥੇ ਹੀ ਤੇਰਾ ਬਿਸਤਰਾ ਹੈ, ਉਹ ਕੂਲਰ ਜਾਂ ਚਰਰ ਚਰਰ ਚੱਲੀ ਜਾਂਦਾ, ਸੌਣਾ ਹੀ ਹੈ ਜਾ ਕੇ, ਏਸੀ ਠੰਡਾ ਹੀ ਹੋਣਾ ਤੇਰਾ, ਫਿਕਰ ਨਾ ਕਰ। ਆਰਾਮ ਨਾਲ ਬੈਠੋ ਟਿਕ ਕੇ, ਥੋੜਾ ਚਿਰ ਟਿਕਾ ਬਣਾ ਕੇ ਰੱਖੋ। ਰੋਜ਼ ਮਿਲਦਾ ਸਮਾਂ ਸਤਸੰਗ ਦਾ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇੰਨਾ ਵਧੀਆ ਰੌਣਕ ਮੇਲਾ ਲੱਗਿਆ ਹੈ, ਕਿੰਨੇ ਟਿਕਾ ਨਾਲ ਸਾਰੇ ਬੈਠੇ ਐ। ਮਿਲਦਾ ਕਿਤੇ ਕਿਤੇ ਸਬੱਬ ਨਾਲ ਸਮਾਂ ਮਿਲਦਾ। ਨਾਲੇ ਭਰਾਵੋ ਭੈਣੋ, ਕੋਈ ਪਤਾ ਨਹੀਂ ਸਾਡੇ ਚ ਇੱਕ, ਦੋ, ਤਿੰਨ, ਚਾਰ, ਦਸ, ਪੰਜਾਹ ਬੰਦੇ ਜਿਨ੍ਹਾਂ ਦੇ ਦਿਮਾਗ ਚ ਆ ਜੇ, ਓਏ ਜਿਸ ਪਾਸ ਬੈਠੇ ਆ ਆ ਮੈਂ ਇੱਥੇ ਬੈਠਾ ਨਾ, ਮੈਂ ਸੋਹਣਾ ਨਹੀਂ ਲੱਗ ਰਿਹਾ, ਮੈਂ ਤਾਂ ਸੋਹਣਾ ਲੱਗ ਰਿਹਾ, ਮੈਂ ਗੁਰੂ ਗ੍ਰੰਥ ਸਾਹਿਬ ਕੋਲ ਬੈਠਾ।
ਸੋਹੀ ਹੈ। ਸਤਿ ਸ੍ਰੀ ਅਕਾਲ।
ਆ ਬੰਦੇ ਜਿਹੜੇ ਮੇਰੇ ਨਾਲ ਬੈਠੇ ਆ, ਉੱਚੇ ਜਗ੍ਹਾ ਤੇ ਬੈਠੇ ਆ, ਤਾਂ ਸੋਹਣੇ ਲੱਗ ਰਹੇ, ਗੁਰੂ ਗ੍ਰੰਥ ਸਾਹਿਬ ਕੋਲ ਬੈਠੇ ਆ। ਆ ਦਸਤਾਰਾਂ ਬੰਨੀਆਂ, ਪੱਗਾਂ ਬੰਨੀਆਂ, ਦਾੜੀਆਂ ਰੱਖੀਆਂ, ਤਾਂ ਉੱਚੇ ਥਾਂ ਤੇ ਬੈਠੇ ਆ, ਤਾਂ ਤੁਸੀਂ ਉੱਚੇ ਥਾਂ ਤੇ ਬਹਾਇਆ, ਤਾਂ ਸਾਡੇ ਹੱਥ ਧਵਾਉਂਦੇ ਆ। ਤੁਸੀਂ ਰੋਟੀ ਖਾਓ ਜੀ, ਪ੍ਰਸ਼ਾਦਾ ਛਕੋ ਜੀ, ਚਾਹ ਛਕੋ ਜੀ, ਦੁੱਧ ਛਕੋ ਜੀ, ਤੁਹਾਨੂੰ ਆਹ ਛਕਾਈਏ, ਤੁਹਾਨੂੰ ਆਹ ਛਕਾਈਏ। ਕਿਉਂ? ਜਿਸ ਪਾਸ ਬੈਠੇ ਆ ਸੋਹੀ ਹੈ। ਤੇ ਕੋਈ ਪਤਾ ਨਹੀਂ ਕਿਸ ਬੰਦੇ ਦੇ ਮਨ ਵਿੱਚ ਆ ਜਾਣਾ ਵੀ ਚੱਲੋ ਮਨਾ, ਉਹ ਚੱਲ ਆਪਾਂ ਵੀ ਲੱਗਦੇ ਆ, ਚੱਲ ਆਪਾਂ ਵੀ ਸਿੱਖ ਬਣ ਸਕਦੇ ਆ। ਕਿੱਡੀ ਕੁ ਵੱਡੀ ਗੱਲ, ਚੱਲ ਬਈ ਚੱਲ। ਜਦੋਂ ਬੰਦਾ ਅੰਮ੍ਰਿਤ ਛਕਦਾ ਹੈ, ਪੰਜ ਪਿਆਰੇ ਕਹਿੰਦੇ ਆ ਦਾੜੀ ਕੇਸ ਨਹੀਂ ਕੱਟਣੇ, ਨੰਬਰ ਇੱਕ। ਚਾਰ ਬੱਜਰ ਕੁਰਹਿਤਾਂ ਹੈ ਜੇ ਅੰਮ੍ਰਿਤ ਛਕ ਲਓਗੇ। ਪਹਿਲੇ ਨੰਬਰ ਤੇ ਦਾੜੀ ਕੇਸ ਨਹੀਂ ਕੱਟਣੇ, ਬੜੇ ਬੰਦੇ ਨੇ ਨਹੀਂ ਕੱਟਦੇ, ਕਿੱਡੀ ਕੁ ਵੱਡੀ ਗੱਲ ਹੈ, ਰੱਖ ਲਓ। ਸ਼ੇਰ ਵਰਗਾ ਲੱਗਣ ਲੱਗ ਜਾਂਦਾ ਬੰਦਾ, ਦਾੜੀ ਵੱਡੀ ਸਾਰੀ ਪੱਗ ਬੰਨੀ ਹੋਵੇ, ਡਬਲ ਸੋਹਣਾ ਲੱਗਦਾ, ਫੱਬਦਾ ਹੈ। ਹਜ਼ਾਰਾਂ ਬੰਦਿਆਂ ਵਿੱਚ ਬੈਠਾ ਵੱਖਰਾ ਹੀ ਚਮਕਦਾ ਹੁੰਦਾ ਹੈ। ਏਅਰਪੋਰਟਾਂ ਤੇ ਕਦੇ ਤੁਰੇ ਜਾਂਦੇ ਵੇਖਿਓ, ਪੱਗ ਵਾਲਾ ਤੁਹਾਨੂੰ ਲੱਖਾਂ ਚੋਂ ਹਜ਼ਾਰਾਂ ਚੋਂ ਅਲੱਗ ਨਜ਼ਰ ਆਉਂਦਾ। ਹੁਣ ਸਿਰ ਤੇ ਦਸਤਾਰ ਬੰਨ ਲਈ, ਦਾੜਾ ਖੁੱਲਾ ਛੱਡ ਲਓ, ਬੰਦਾ ਵੈਸੇ ਹੀ ਫੱਬਦਾ। ਅੱਛਾ, ਅੱਗੇ ਦੂਜੀ ਬੱਜਰ ਕੁਰਹਿਤ ਹੈ ਜਦੋਂ ਅੰਮ੍ਰਿਤ ਛਕੀਦਾ। ਦੂਜੀ ਬੱਜਰ ਕੁਰਹਿਤ ਹੈ ਸ਼ਰਾਬ ਨਹੀਂ ਪੀਣੀ। ਤੇ ਸ਼ਰਾਬਾਂ ਨੇ ਕਿੰਨੇ ਕੁ ਘਰ ਵਸਾਏ ਐ, ਪੱਟੇ ਤੇ ਬਹੁਤ ਹੋਣਗੇ। ਸਰੀਰ ਵੀ ਗਲਦਾ, ਲੀਵਰ ਦਾ ਸੱਤਿਆਨਾਸ਼ ਹੋ ਜਾਂਦਾ। ਤੇ ਸ਼ਰਾਬ ਪੀ ਕੇ ਵੀ ਕੀ ਖੱਟਾਂਗੇ ਅਸੀਂ? ਤੇ ਹੁਣ ਕਈਆਂ ਨੇ ਪੀ ਪੂ ਲਈ ਆ, ਬਥੇਰੇ ਰੰਗ ਢੋਲਾਂ ਦੇ ਢੋਲ ਚਲੇ ਗਏ ਅੰਦਰ, ਖਤਮ ਕਰੋ ਬਾ, ਜਿਹੜਾ ਚਾਲੀ ਪੰਜਾਹ ਦਾ ਹੋ ਗਿਆ, ਹੁਣ ਕੀ ਕੱਢਾਂਗੇ ਇਹਦੇ ਚੋਂ, ਛੱਡੋ। ਹੁਣ ਤੇ ਸਰੀਰ ਵੀ ਉਦਾਂ ਦੇ ਨਹੀਂ ਰਹੇ, ਲੀਵਰ ਵੀ ਉਦਾਂ ਦੇ ਨਹੀਂ ਰਹੇ, ਸਰੀਰਾਂ ਦੀ ਤਾਕਤ ਘਟ ਰਹੀ ਹੈ।
ਛੱਡ ਕੇ ਇਹਦਾ ਖਹਿੜਾ ਤੇ ਲੈ ਸ਼ਰਾਬ ਨਿਕਲ ਗਈ ਘਰ ਚੋਂ, ਨਰਕ ਨਿਕਲ ਜਾਂਦਾ, ਖੁਸ਼ੀਆਂ ਵਾਪਸ ਆ ਜਾਂਦੀਆਂ, ਚਾਅ ਵਾਪਸ ਆ ਜਾਂਦੇ ਐ। ਲੈ ਦੂਜੇ ਨੰਬਰ ਦੇ ਉੱਤੇ ਹੈ ਸ਼ਰਾਬ ਨਹੀਂ ਪੀਣੀ। ਤੀਜੇ ਨੰਬਰ ਤੇ ਹੈ ਜੀ, ਤੀਜੇ ਨੰਬਰ ਤੇ ਤੀਜੇ ਨੰਬਰ ਤੇ ਹੈ ਪਰ ਨਾਰੀ ਪਰ ਪੁਰਸ਼ ਦਾ ਸੰਗ ਨਹੀਂ ਕਰਨਾ। ਅੰਮ੍ਰਿਤਧਾਰੀ ਬੰਦਾ ਜਿਹੜਾ ਕਿਸੇ ਬਗਾਨੀ ਔਰਤ ਦਾ ਵੱਲ ਜਾਂ ਬਗਾਨੀ ਔਰਤ ਬਗਾਨੇ ਬੰਦੇ ਵੱਲ ਨਾ ਵੇਖੇ, ਆਪਣੇ ਪਰਿਵਾਰ ਤੋਂ ਬਿਨਾਂ ਕਿਸੇ ਨਾਲ ਉਹਦਾ ਸੰਬੰਧ ਨਾ ਬਣੇ। ਹੁਣ ਇਹ ਤੀਜੀ ਬੱਜਰ ਕੁਰਹਿਤ ਹੈ, ਇਹ ਵੀ ਘਰ ਪੱਟਦੀ ਹੈ ਜੇ ਕਿਤੇ ਬੰਦਾ ਵਿਗੜ ਜਾਏ। ਤੇ ਕਿੰਨੇ ਬੰਦੇ ਚੰਗੇ ਤੁਹਾਡੇ ਚ ਆਲਰੇਡੀ ਹੈਗੇ ਨੇ, ਆਪਣੀ ਘਰ ਵਾਲੀ ਤੋਂ ਬਿਨਾਂ ਠੀਕ ਨੇ, ਇੱਕ ਜਗ੍ਹਾ ਮਨ ਟਿਕਾਇਆ ਹੋਇਆ। ਮਨ ਭਟਕਦਾ ਹੈ, ਇਹ ਗੱਲ ਵੱਖ ਹੈ, ਪਰ ਕਿਤੇ ਹੋਰ ਜਗ੍ਹਾ ਮੂੰਹ ਨਹੀਂ ਮਾਰਦੇ। ਹੈਗੇ ਨੇ ਬੰਦੇ ਇਦਾਂ ਦੇ, ਬੀਬੀਆਂ ਬਥੇਰੀਆਂ ਇਦਾਂ ਦੀਆਂ। ਲਓ ਇਹ ਤੀਜੀ ਬੱਜਰ ਕੁਰਹਿਤ ਹੈ। ਤੇ ਚੌਥੀ ਕਿਹੜੀ ਹੈ ਜੀ? ਚੌਥੀ ਹੈ, ਇਹ ਸਾਡੇ 'ਚ ਬਹੁਤ ਘੱਟ ਹੈ, ਤੰਬਾਕੂ ਨਹੀਂ ਖਾਣਾ। ਤੇ ਮੈਂ ਕਈ ਵਾਰੀ ਪਿਛਲੇ ਦਿਨਾਂ 'ਚ ਸਟੇਜਾਂ ਤੇ ਬੋਲ ਹਟਿਆ, ਸਰਦਾਰ ਨੇ ਜਿਹੜੇ ਬਹੁਤ ਘੱਟ ਤੰਬਾਕੂ ਖਾਂਦੇ ਨੇ। ਪੰਜਾਬ ਦੇ ਪੱਗਾਂ ਵਾਲਿਆਂ ਨੂੰ ਬੀੜੀ, ਸਿਗਰਟ, ਤੰਬਾਕੂ ਤੁਸੀਂ ਵੇਖੋਗੇ ਨਹੀਂ ਖਾਂਦੇ। ਬਾਕੀ ਸਟੇਟਾਂ 'ਚ ਚਲੇ ਜਾਓ, ਬਹੁਤ ਤੰਬਾਕੂ ਖਾਧਾ ਜਾਂਦਾ ਹੈ। ਆ ਪਾਨ ਮਸਾਲੇ ਜੇ ਇੰਨੇ ਚੱਬਦੇ ਨੇ ਸਾਰਾ ਦਿਨ, ਜਿਹੜੀਆਂ ਕਮੀਆਂ ਨੇ, ਪਰ ਸਾਡੇ ਵਿੱਚ ਪੰਜਾਬ ਦੇ ਵਿੱਚ ਜਗਤ ਝੂਠ ਆਖਿਆ ਜਾਂਦਾ ਹੈ। ਤੰਬਾਕੂ ਆ ਜਦੋਂ ਰਾਹ ਚ ਆਉਂਦੇ ਆ, ਅੜੀਸਰ ਗੁਰਦੁਆਰਾ ਸਾਹਿਬ ਵੇਖਿਆ ਤੁਸੀਂ, ਜਾਣਦੇ ਹੋ? ਬਰਨਾਲੇ ਤੋਂ ਇੱਧਰ ਨੂੰ ਆਉਂਦੇ ਆ ਗੁਰਦੁਆਰਾ ਅੜੀਸਰ ਸਾਹਿਬ। ਉਹ ਗੁਰਦੁਆਰੇ ਦਾ ਨਾਂ ਇਸ ਕਰਕੇ ਅੜੀਸਰ ਸਾਹਿਬ ਰੱਖਿਆ ਗਿਆ, ਕਹਿੰਦੇ ਐ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਘੋੜੇ ਨੇ ਅੜੀ ਕਰ ਲਈ ਸੀ, ਕਹਿੰਦਾ ਮੈਂ ਨਹੀਂ ਲੰਘਦਾ। ਕਹਿੰਦੇ ਕਿਉਂ? ਕਹਿੰਦੇ ਤੰਬਾਕੂ ਦਾ ਖੇਤ ਹੈ। ਤੰਬਾਕੂ ਦੇ ਖੇਤ ਚੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਘੋੜਾ ਵੀ ਨਹੀਂ ਸੀ ਲੰਘਿਆ। ਇਹ ਸਾਖੀਆਂ ਸੁਣਾਈਆਂ ਸਾਡੇ ਪ੍ਰਚਾਰਕਾਂ ਨੇ। ਤੇ ਸਿੱਖਾਂ ਦੇ ਦਿਮਾਗ 'ਚ ਇਹ ਗੱਲ ਵੜੀ ਹੋਈ ਹੈ ਵੀ ਤੰਬਾਕੂ ਬੀੜੀ ਨਹੀਂ ਪੀਣੀ। ਗੁਰੂ ਸਾਹਿਬ ਦਾ ਘੋੜਾ ਵੀ ਇਹਦੇ ਚੋਂ ਨਹੀਂ ਲੰਘਿਆ, ਤਾਂ ਪੰਜਾਬ ਬਚਿਆ ਹੋਇਆ ਹੈ। ਪੰਜਾਬ ਦੇ ਵਿੱਚ ਸਰਦਾਰਾਂ ਦੇ ਮੁੰਡੇ ਕੁੜੀਆਂ ਮੁੰਡੇ ਬਹੁਤ ਘੱਟ ਤੰਬਾਕੂ ਤੇ ਜਰਦਾ ਵਰਤਦੇ ਆ, ਇਹ ਗੱਲ ਸਹੀ ਹੈ ਸਾਡੀ ਸਟੇਟ ਵਿੱਚ। ਤੇ ਹੁਣ ਵੇਖੋ ਮਗਰ ਕੀ ਬਚਿਆ, ਆ ਚਾਰ ਬੱਜਰ ਕੁਰਹਿਤਾਂ। ਤੇ ਜੇ ਕੋਈ ਬੰਦਾ ਰੱਖ ਲਵੇ, ਜਿਸ ਬੰਦੇ ਦੀ ਜ਼ਿੰਦਗੀ ਬਦਲੇ, ਕੋਈ ਸੋਚੇ ਵੀ ਚਲੋ ਬਈ ਫਿਰ ਜੇ ਇੰਨੇ ਨਾਲ ਮੇਰੇ ਗੁਰੂ ਵਾਲਾ ਬਣਦਾ ਮੈਂ, ਤੇ ਛੱਡਿਆ ਸਾਰਾ ਕੁਝ, ਕਿੱਡੀ ਕੁ ਵੱਡੀ ਗੱਲ ਹੈ, ਬੜਾ ਸੌਖਾ ਹੈ। ਪਰ ਜੇ ਕੋਈ ਕਰਨਾ ਚਾਹਵੇ ਤਾਂ ਕਰਕੇ ਕਿਸੇ ਦੀ ਜ਼ਿੰਦਗੀ ਬਦਲ ਜਾਂਦੀ ਹੈ। ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਟਿਕਾ ਬਣਾ ਕੇ ਰੱਖੋ। ਬਸ ਪੰਜ ਸੱਤ ਮਿੰਟ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਚਲੇ ਜਾਣਗੇ, ਮਗਰ ਮਗਰ ਫਿਰ ਆਪਾਂ ਜਾਵਾਂਗੇ, ਆਪਾਂ ਕਾਹਲ ਨਹੀਂ ਕਰਾਂਗੇ। ਉਹ ਭਾਈ ਬਿਧੀ ਚੰਦ ਨੇ ਫਿਰ ਗੁਰੂ ਹਰਗੋਬਿੰਦ ਸਾਹਿਬ ਤੋਂ ਥਾਪੜਾ ਲੈ ਕੇ ਉਹਨੇ ਘੋੜਾ ਲਿਆਂਦਾ।
ਤੇ ਪਹਿਲਾ ਘੋੜਾ ਘਾਹੀ ਬਣ ਕੇ ਲਿਆਇਆ, ਘਾਹੀ ਬਣ ਕੇ ਗਿਆ ਸੀ, ਘਾਹ ਉੱਥੋਂ ਵੱਢ ਕੇ ਲਿਆਇਆ ਕਰੇ ਜਿੱਥੋਂ ਕੋਈ ਨਹੀਂ ਸੀ ਵੱਢਦਾ। ਵਧੀਆ ਵਧੀਆ ਘਾਹ ਲਿਜਾ ਕੇ ਰੱਖਣਾ। ਤੇ ਦਰੋਗੇ ਨੇ ਵੇਖਿਆ, ਕਹਿੰਦਾ ਬੰਦਾ ਬੜਾ ਵਧੀਆ ਘਾਹ ਲਿਆਉਂਦਾ, ਅੱਧੇ ਰੇਟ 'ਚ ਦਿਆ ਕਰੇ, ਬਾਕੀਆਂ ਨਾਲੋਂ ਘਾਹ ਵੀ ਸਸਤਾ। ਉਹਨੇ ਅੰਦਰ ਵਾੜ ਲਿਆ, ਕਹਿੰਦਾ ਆਹ ਨਵੇਂ ਘੋੜੇ ਆਏ ਆ, ਇਹਨਾਂ ਨੂੰ ਪਾ। ਘੋੜਿਆਂ ਨੂੰ ਮੱਥਾ ਟੇਕੀ ਜਾਇਆ ਕਰੇ। ਕਹਿੰਦੇ ਕਿਉਂ ਟੇਕਦਾ? ਕਹਿੰਦੇ ਮੇਰੇ ਪਾਤਸ਼ਾਹ ਦੇ ਘੋੜੇ ਆ। ਉਹ ਕਹਿੰਦੇ ਖੋਰੇ ਬਾਦਸ਼ਾਹ ਨੂੰ ਪਾਤਸ਼ਾਹ ਕਹਿੰਦਾ। ਉਹ ਭੋਲਾ ਜਿਹਾ ਬਣਿਆ ਹੋਇਆ ਨਾ, ਭੋਲਾ ਜਿਹਾ ਹੈ ਨਹੀਂ, ਭੋਲਾ ਬਣਿਆ ਹੋਇਆ ਭੋਲਾ ਜਿਹਾ। ਉਹਨਾਂ ਨੇ ਬਿਧੀ ਚੰਦ ਨੂੰ ਪੱਕਾ ਹੀ ਰੱਖ ਲਿਆ, ਕਹਿੰਦੇ ਪੱਕੀ ਹੋਈ ਡਿਊਟੀ ਕਰ ਲੈ। ਤੇ ਬਿਧੀ ਚੰਦ ਹੋਰ ਕੀ ਭਾਲਦਾ ਸੀ, ਉਹ ਦੋ ਘੋੜਿਆਂ ਦੀ ਡਿਊਟੀ ਲੱਗ ਗਈ, ਪੱਠੇ ਵੀ ਤੂੰ ਪਾਉਣੇ ਨੇ, ਸਾਂਭਣੇ ਵੀ ਤੂੰ ਐ। ਉਹ ਹੌਲੀ ਹੌਲੀ ਘੋੜਿਆਂ ਦੇ ਆਲੇ ਦੁਆਲੇ ਰਿਹਾ ਕਰੇ। ਤੇ ਫਿਰ ਇੱਕ ਦਿਨ ਬਾਦਸ਼ਾਹ ਆਇਆ ਤਬੇਲੇ 'ਚ, ਘੋੜਾ ਸਾਰਾ ਤਬੇਲਾ ਬੜਾ ਸਾਫ਼ ਹੈ। ਬਾਦਸ਼ਾਹ ਕਹਿੰਦਾ ਓਏ ਤਬੇਲਾ ਹੀ ਬੜਾ ਸਾਫ਼ ਕੀਤਾ ਹੈ। ਕਹਿੰਦੇ ਜੀ ਨਵਾਂ ਬੰਦਾ ਆਇਆ ਹੈ। ਨਵੇਂ ਬੰਦੇ ਨੂੰ ਪੰਜਾਹ ਰੁਪਈਏ ਇਨਾਮ ਦੇ ਦਿੱਤੇ ਉਦੋਂ ਦੇ। ਤੇ ਨਾਲ ਵਾਲੇ ਕਹਿੰਦੇ ਹੀ ਹੁੰਦੇ ਨੇ ਪਾਰਟੀ ਕਰ ਹੁਣ, ਖਵਾ ਪਿਆ। ਤੇ ਜਦੋਂ ਖਵਾਣ ਪਿਆਣ ਦੀ ਗੱਲ ਹੋਈ, ਜਦੋਂ ਫ੍ਰੀ ਮਿਲੇ, ਫਿਰ ਜਿਹੜਾ ਨਹੀਂ ਵੀ ਪੀਂਦਾ ਉਹ ਵੀ ਪੀਂਦਾ, ਵੀ ਹੁਣ ਫ੍ਰੀ ਚੱਲ ਰਿਹਾ ਸਾਰਾ ਕੁਝ। ਉਹ ਸਾਰਿਆਂ ਨੇ ਪੀਤੀ। ਜਦੋਂ ਸਾਰਿਆਂ ਨੇ ਰੱਜ ਰੱਜ ਪੀਤੀ ਤੇ ਬਿਧੀ ਚੰਦ ਨੇ ਸਾਰੇ ਹੀ ਪੈਸੇ ਦੇ ਦਿੱਤੇ, ਕਹਿੰਦੇ ਲਿਆਓ ਤੇ ਪੀਓ। ਸਾਰੇ ਪੀ ਲਏ। ਪੀ ਗਏ ਜਦੋਂ ਸਾਰਿਆਂ ਨੂੰ ਚੱਕ ਚੱਕ ਕੇ ਅੰਦਰ ਬੰਦ ਕਰਕੇ ਲੌਕ ਲਾਤਾ ਤੇ ਘੋੜੇ ਦੇ ਉੱਤੇ ਪਾਈ ਕਾਠੀ, ਪੰਜ ਚਾਰ ਗੇੜੇ ਕਢਾਏ, ਇੱਕ ਘੋੜਾ ਉੱਤੋਂ ਉੱਤੋਂ ਕੰਧ ਤੋਂ ਛਾਲ ਮਰਵਾਤੀ ਤੇ ਘੋੜਾ ਇੱਕ ਵਾਰੀ ਪਾਣੀ 'ਚ ਜਾ ਕੇ ਮੁੜ ਕੇ ਬਾਹਰ ਆ ਗਿਆ। ਮੰਜ਼ਲਾਂ ਮਾਰਦਾ ਹੋਇਆ ਗੁਰੂ ਹਰਗੋਬਿੰਦ ਸਾਹਿਬ ਕੋਲ ਆ ਗਿਆ, ਕਹਿੰਦਾ ਲਓ ਮਹਾਰਾਜ ਘੋੜਾ ਹਾਜ਼ਰ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵਾਹ ਬਈ ਸਿੱਖਾ, ਕਮਾਲ ਕਰਤੀ, ਲੈ ਆਇਆ ਘੋੜਾ? ਕਹਿੰਦੇ ਹਾਂਜੀ। ਪੰਜ ਚਾਰ ਦਿਨ ਲੰਘੇ, ਘੋੜਾ ਪੱਠੇ ਨਾ ਖਾਵੇ ਉਹਦਾ ਦੂਜੇ ਬਿਨਾਂ ਜੀ ਨਹੀਂ ਲੱਗਦਾ, ਕਿਉਂਕਿ ਇਕੱਠੇ ਪਲੇ ਸੀ। ਮਹਾਰਾਜ ਕਹਿੰਦੇ ਬਿਧੀ ਚੰਦਾ ਓਏ ਗੱਲ ਸੁਣ। ਕਹਿੰਦੇ ਹਾਂ। ਇਹ ਘੋੜਾ ਤੇ ਪੱਠੇ ਨਹੀਂ ਖਾਂਦਾ, ਫਿਰ ਕੀ ਇਹਨਾਂ ਦਾ ਜੀ ਨਹੀਂ ਲੱਗਦਾ? ਹੁਣ ਫਿਰ।